ਮਾਂ ਭਦਰਕਾਲੀ ਮ- ਮੇਲਾ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਤਿੰਨ ਦਿਨ ਦਾ ਮੇਲਾ ਬੜੀ ਧੂਮਧਾਮ ਨਾਲ ਕਰਵਾਇਆ ਜਾ ਰਿਹਾ ਹੈ। ਤੇ ਗੱਲ ਕਰੀਏ ਪੈ- ਜੋ ਵੀਹ ਤਰੀਕ ਨੂੰ ਬੈਂਗਲ ਸੈਰਾਮਨੀ ਕੀਤੀ ਜਾਂਦੀ ਹੈ ਮਾਂ ਦੇ ਦਰਬਾਰ ਦੇ ਵਿੱਚ, ਜੋ ਅੱਜ ਜੋ ਹੈ ਜਾਗੋ ਕੀਤੀ ਗਈ ਹੈ, ਅਲੱਗ-ਅਲੱਗ ਮਹੱਲਿਆਂ ਤੋਂ ਹੁੰਦੇ ਸਮਾਪਤ ਮਾਂ ਨੰਦੀ ਕਲੇਸ਼ਵਰ ਮੰਦਿਰ ਦੇ ਵਿੱਚ ਸਮਾਪਤ ਕੀਤੀ ਗਈ ਹੈ। ਤੁਸੀਂ ਦੇਖ ਰਹੇ ਹੋ ਫੁੱਲਾਂ ਨਾਲ ਸਜਿਆ ਹੋਇਆ ਮਾਂ ਦਾ ਦਰਬਾਰ, ਤੁਹਾਨੂੰ ਦਰਸ਼ਨ ਕਰਾ ਰਿਹਾ ਮਾਂ ਕਾਲੀ ਦੇ। ਤੁਸੀਂ ਦੇਖ ਰਹੇ ਹੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਤੇ ਅੱਜ ਮਾਂ ਨੰਦੀ ਕਲੇਸ਼ਵਰ ਮੰਦਿਰ ਤੋਂ ਜੋ ਹੈ ਮ- ਜਾਗੋ ਦਾ ਪ੍ਰੋਗਰਾਮ ਕੀਤਾ ਗਿਆ। ਸਾਡੇ ਨਾਲ ਇਸ ਮੰਦਿਰ ਦੇ ਵਿੱਚ ਸੇਵਾਦਾਰ ਜੋ ਹਰ ਸਾਲ ਆਉਂਦੇ ਨੇ, ਮਨੋਕਾਮਨਾ ਵੀ ਪੂਰੀ ਹੋ ਜਾਂਦੀ ਹੈ। ਕੀ ਨਾਮ ਹੈ ਤੁਹਾਡਾ?
ਮੀਨੂ ਹਾਂਡਾ।
ਜੀ, ਮਾਂ ਦੇ ਦਰਬਾਰ ਦੇ ਵਿੱਚ ਹਰ ਬੜੇ ਤਿੰਨ ਸਾਲ ਦਾ ਮੇਲਾ ਬੜੀ ਧੂਮਧਾਮ ਨਾਲ ਕਰਵਾਇਆ ਜਾਂਦਾ ਤੇ ਦੇਖਿਆ ਜਾਂਦਾ ਇਸ ਵਾਰ ਤਿੰਨ ਤੋਂ ਪੰਜ ਦਿਨ ਦਾ ਕਿਹੜਾ ਮੇਲਾ ਕਰਵਾਇਆ ਗਿਆ।
ਮੇਲਾ ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ ਹੈ ਹਰ ਸਾਲ। ਇਸ ਸਾਲ ਮਾਤਾ ਰਾਣੀ ਦੀ ਪੱਚੀਸਵੀਂ ਵਰਸ਼ਗਾਂਠ ਹੈ ਮੇਲੇ ਦੀ ਤੇ ਅੱਜ ਜਾਗੋ ਦਾ ਪ੍ਰੋਗਰਾਮ ਸੀ। ਅਸੀਂ ਬਹੁਤ ਜ਼ਿਆਦਾ ਇੰਜੋਏ ਕੀਤਾ, ਮਹਾਮਾਈ ਦਾ ਸਿਮਰਨ ਕੀਤਾ, ਨੱਚੇ ਟੱਪੇ ਸਾਰੀ ਸੰਗਤ ਦੇ ਨਾਲ, ਸਾਨੂੰ ਬਹੁਤ ਮਜ਼ਾ ਆਇਆ। ਹੁਣ ਅੱਗੋਂ ਕੱਲ ਸ਼ੋਭਾ ਯਾਤਰਾ ਹੈ, ਫਿਰ ਮਹਾਕਾਲੀ ਦਾ ਜਾਗਰਣ ਹੈ। ਮਾਤਾ ਰਾਣੀ ਰੌਣਕਾਂ ਲਾਏ ਔਰ ਚੜ੍ਹਦੀ ਕਲਾ 'ਚ ਰੱਖੇ।
ਗੱਲ ਕਰੀਏ, ਹਰ ਸਾਲ ਤੁਸੀਂ ਮ- ਪਹੁੰਚਦੇ ਹੋ, ਆਪਣੇ ਪਰਿਵਾਰ ਸਮੇਤ ਪਹੁੰਚਦੇ ਹੋ। ਕਿੱਦਾਂ ਅਸੀਂ ਵਿਆਹਾਂ ਦੇ ਵਿੱਚ ਜਾਗੋ ਦੇ ਵਿੱਚ ਪਹੁੰਚਦੇ ਹਾਂ ਤਿਆਰ ਸ਼ਿਆਰ ਹੋ ਕੇ ਸੱਜ ਸੱਜ, ਤੇ ਏਦਾਂ ਹੀ ਅੱਜ ਮਾਂ ਦੇ ਦਰਬਾਰ ਦੇ ਵਿੱਚ।
ਹਾਂਜੀ, ਬਿਲਕੁਲ, ਸਾਰੀਆਂ ਮੇਰੀਆਂ ਭੈਣਾਂ ਸੱਜ ਧੱਜ ਕੇ ਮਹਾਮਾਈ ਦੇ ਦਰਬਾਰ 'ਚ ਆਈਆਂ ਨੇ ਔਰ ਬਹੁਤ ਰੌਣਕਾਂ ਲਾਈਆਂ। ਮਹਾਮਾਈ ਏਦਾਂ ਹੀ ਸਾਡਾ ਹਾਰ ਸ਼ਿੰਗਾਰ ਬਣਾਈ ਰੱਖੇ, ਅਸੀਂ ਏਦਾਂ ਹੀ ਆਈਏ ਹਰ ਸਾਲ।
ਹਰ ਸਾਲ ਆਉਂਦੇ ਹੋ ਜਾਂ ਪਹਿਲੀ ਵਾਰ?
ਮੇਰੀ ਮੰਮੀ ਹਰ ਸਾਲ ਆਤੀ ਹੈ, ਪਰ ਅੱਜ ਇਸ ਵਾਰ ਮੈਂ ਪਹਿਲੀ ਵਾਰ ਆਈ ਹਾਂ ਤਾਂ ਮੈਨੂੰ ਬਹੁਤ ਹੀ ਜ਼ਿਆਦਾ ਅੱਛਾ ਲੱਗ ਰਿਹਾ ਇੱਥੇ ਆ ਕੇ, ਕਿਉਂਕਿ ਮੈਂ ਕਦੀ ਇੱਦਾਂ ਦਾ ਮਤਲਬ ਮੇਲਾ ਵੇਖਿਆ ਹੀ ਨਹੀਂ ਆਪਣੇ ਆਸ-ਪਾਸ।
ਤੇ ਜਲੰਧਰ ਤੋਂ ਜਾਂ ਬ- ਕਿੱਦਾਂ ਲੱਗ ਰਿਹਾ ਪ- ਮੰਦਿਰ ਪਹਿਲੀ ਵਾਰ ਆਏ ਹੋ ਮੇਲੇ ਦੇ ਵਿੱਚ?
ਮੈਂ ਜਲੰਧਰ ਦੀ ਹਾਂ ਮੈਂ।
ਕਿੱਦਾਂ ਆਮ ਘਰਾਂ ਦੇ ਵਿੱਚ ਵਿਆਹ ਸ਼ਾਦੀ ਹੁੰਦੀ ਹੈ, ਜਾਗੋ ਹੁੰਦੀ ਹੈ, ਮਹਿੰਦੀ ਦਾ ਰਸਮ ਹੁੰਦੀ ਹੈ, ਚੂੜੀ ਦਾ ਰਸਮ ਹੁੰਦਾ, ਸੇਮ ਚੀਜ਼ ਜੋ ਹੈ ਇੱਥੇ ਮਾਂ ਦੇ ਦਰਬਾਰ ਦੇ ਵਿੱਚ।
ਬਹੁਤ ਹੀ ਵਧੀਆ, ਮਤਲਬ ਸਾਡੇ ਘਰ ਦੇ ਵਿਆਹਾਂ ਨਾਲੋਂ ਵੀ ਜ਼ਿਆਦਾ ਵਧੀਆ ਸੀਗਾ ਇੱਥੇ। ਕੱਲ ਚੂੜੀ ਬੈਂਗਲ ਸੈਰਾਮਨੀ ਹੋਈ, ਮਹਿੰਦੀ ਲਗਵਾਈ ਆਪਾਂ, ਅੱਜ ਜਾਗੋ ਦੇ ਵਿੱਚ ਸਾਰੇ ਨੱਚੇ, ਸਾਰਿਆਂ ਨੇ ਇੰਨਾ ਵਧੀਆ, ਮਤਲਬ ਜਾਗੋ ਦਾ ਪੂਰਾ ਪ੍ਰੋਗਰਾਮ ਬਹੁਤ ਵਧੀਆ ਸੀਗਾ, ਮਤਲਬ ਘਰ ਘਰਾਂ ਦੇ ਵਿਆਹਾਂ ਨਾਲੋਂ ਵੀ ਜ਼ਿਆਦਾ ਵਧੀਆ ਸੀਗਾ ਇਹ ਪ੍ਰੋਗਰਾਮ।
ਹਰ ਸਾਲ ਮੇਲੇ ਕਰਵਾਏ ਜਾਂਦੇ ਨੇ, ਰੌਣਕਾਂ ਲੱਗਦੀਆਂ, ਦੂਰੋਂ ਦੂਰੋਂ ਸੰਗਤਾਂ ਆਉਂਦੀਆਂ, ਪੰਜਾਬ ਕੀ ਪੂਰੇ ਹਿੰਦੁਸਤਾਨ ਦੇ ਵਿੱਚੋਂ ਸੰਗਤਾਂ ਆਉਂਦੀਆਂ, ਮਾਂ ਦਾ ਦਰਬਾਰ ਫੁੱਲਾਂ ਨਾਲ ਸਜਿਆ ਹੋਇਆ।
ਹਾਂਜੀ ਭਾਜੀ, ਇਹ ਸਾਨੂੰ ਪੱਚੀ ਸਾਲ ਹੋ ਗਏ ਜਾਗਰਣ ਕਰਵਾਉਂਦੇ, ਬਟ ਇਸ ਸਾਲ ਪੱਚੀਵੀਂ ਮਾਤਾ ਪੱਚੀ ਸਾਲ ਹੋ ਗਏ ਮਾਤਾ ਜੀ ਦੇ ਮੇਲੇ ਨੂੰ, ਤੇ ਇਸ ਸਾਲ ਬਹੁਤ ਹੀ ਜ਼ਿਆਦਾ ਅੱਛਾ ਲੱਗ ਰਿਹਾ। ਇਹ ਤਾਂ ਲੱਗ ਰਿਹਾ ਕਿ ਮੈਂ ਬਿਆਨ ਨਹੀਂ ਕਰ ਸਕਦੀ, ਬਹੁਤ ਅੱਛਾ ਲੱਗ ਰਿਹਾ ਇਸ ਸਾਲ।
ਜੀ, ਤੇ ਦੂਰੋਂ ਦੂਰੋਂ ਸੰਗ- ਸੰਗਤ ਵੀ ਜਿਹੜੀ ਮਾਂ ਦੇ ਦਰਬਾਰ ਦੇ ਵਿੱਚ ਪਹੁੰਚ ਰਹੀ ਹੈ, ਮਾਂ ਦਾ ਆਸ਼ੀਰਵਾਦ ਲੈ ਰਹੀ ਹੈ।
ਹਾਂਜੀ ਭਾਜੀ, ਦੂਰੋਂ ਦੂਰੋਂ ਆ ਰਿਹਾ। ਧਰਮਸ਼ਾਲਾ ਹੋ ਗਿਆ, ਚੰਡੀਗੜ੍ਹ ਹੋ ਗਿਆ, ਫਿਰੋਜ਼ਪੁਰ ਹੋ ਗਿਆ, ਹੋਰ ਵੀ ਕਾਫੀ ਇੱਦਾਂ ਦੇ ਸ਼ਹਿਰ ਹੈ ਕਿ ਜਿੱਥੋਂ ਸਾਰੀ ਸੰਗਤ ਆਈ ਹੋਈ ਆ।
ਤੁਸੀਂ ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਹੈ। ਅਸੀਂ ਸੇਵਾਦਾਰ ਵੀ ਤੁਸੀਂ ਦੇਖ ਰਹੇ ਹੋ ਸਾਡੇ ਦਰਬਾਰ ਦੇ ਵਿੱਚ, ਸਾਡੇ ਨਾਲ ਸੇਵਾਦਾਰ ਹਰ ਸਾਲ ਸੇਵਾ ਕਰਦੇ ਨੇ, ਜਿਸ ਦੇ ਵਿੱਚ ਇਹ ਗੱਲ ਕਰੀਏ ਪੱਚੀਵੀਂ ਵਰ੍ਹੇਗੰਢ ਕਿਹੜੀ ਆ ਅਹ ਮਾਂ ਦੇ ਦਰਬਾਰ ਦੇ ਵਿੱਚ ਮਨਾਈ ਜਾਂਦੀ ਹੈਗੀ ਹੈ। ਸਾਡੇ ਨਾਲ ਸੇਵਾ ਇਹ ਜੀ ਗੱਲ ਕਰੀਏ, ਅੱਜ ਮਾਂ ਦੇ ਦਰਬਾਰ ਦੇ ਵਿੱਚ ਜਾਗੋ ਦਾ ਪ੍ਰੋਗਰਾਮ ਕੀਤਾ ਜਾ ਰਿਹਾ, ਤਿੰਨ ਦਿਨ ਮੇਲਾ ਹੁੰਦਾ ਹੈ, ਇਸ ਵਾਰ ਦੇਖਣ ਨੂੰ ਮਿਲ ਰਿਹਾ ਪੰਜ ਤੋਂ ਸੱਤ ਦਿਨ ਦਾ ਮੇਲਾ।
ਮਹਾਰਾਣੀ ਦੀ ਅਪਾਰ ਕਿਰਪਾ ਦੇ ਨਾਲ ਜਿੰਨੇ ਇੱਥੇ ਸਿਰ ਝੁਕਾਇਆ, ਉਹਨੇ ਆਪਣੀਆਂ ਮਨੋ ਮੁਰਾਦਾਂ ਜਿਹੜੀਆਂ ਉਹ ਪੂਰੀਆਂ ਕੀਤੀਆਂ। ਇਸ ਕਰਕੇ ਇਹ ਮੇਲਾ ਜਿਹੜਾ ਇਹ ਵੱਧਦਾ ਹੀ ਜਾ ਰਿਹਾ। ਜਿਹੜੀ ਸੰਗਤ ਇੱਥੇ ਆ ਰਹੀ ਹੈ, ਉਹ ਇਹਦੀ ਮਾਂ ਦੀ ਬਣ ਕੇ ਰਹਿ ਜਾਂਦੀ ਹੈ, ਕਿਉਂਕਿ ਮਾਂ ਦੀ ਇੰਨੀ ਅਪਾਰ ਕਿਰਪਾ ਹੈ, ਜਿਹੜਾ ਵੀ ਇੱਥੇ ਸੇਵਾ ਕਰਦਾ ਉਹ ਚੜ੍ਹਦੀ ਕਲਾ ਦੇ ਵਿੱਚ ਹੈ। ਔਰ ਮਾਲਕ ਅੱਗੇ ਅਸੀਂ ਇਹੀ ਇਹੀ ਅਰਦਾਸ ਕਰਦੇ ਹਾਂ ਕਿ ਜਿਹੜਾ ਇਹ ਮੇਲਾ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵਧੇ, ਤਾਂ ਕਿ ਜਿਹੜੀ ਸੰਗਤ ਨੂੰ ਨਹੀਂ ਪਤਾ, ਉਹ ਇਸ ਤੁਹਾਡੇ jagbani ਦੇ ਮਾਧਿਅਮ ਦੇ ਨਾਲ ਇਹ ਅਸੀਂ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਉਹ ਇੱਕ ਵਾਰ ਮੰਦਰ ਜ਼ਰੂਰ ਆਉਣ ਔਰ ਇਸ ਮਹਾਰਾਣੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਤੇ ਇੱਥੇ ਦੀ ਮਨੋ ਜਿਹੜੀਆਂ ਮਨੋਕਾਮਨਾ ਆਪਣੀਆਂ ਪੂਰੀਆਂ ਕਰਨ। ਔਰ ਮਹਾਰਾਣੀ ਦੀ ਅਪਾਰ ਕਿਰਪਾ ਦੇ ਨਾਲ ਜਿਹੜਾ ਵੀ ਇੱਥੇ ਜੁੜਿਆ, ਉਹ ਹਮੇਸ਼ਾ ਤਰੱਕੀ ਦੇ ਵਿੱਚ ਹੀ ਗਿਆ। ਔਰ ਅਸੀਂ ਆਸ ਕਰਦੇ ਹਾਂ ਕਿ ਜਿਹੜਾ ਵੀ ਇੱਥੇ ਆਵੇ, ਆਪਣੀ ਝੋਲੀਆਂ ਭਰ ਕੇ ਹੀ ਲੈ ਕੇ ਜਾਵੇ। ਜੈ ਮਾਤਾ ਦੀ।
ਤੁਸੀਂ ਦੇਖੋ, ਮਾਂ ਦਾ ਦਰਬਾਰ ਫੁੱਲਾਂ ਨਾਲ ਸਜਿਆ ਹੋਇਆ ਮਾਂ ਦਾ ਦਰਬਾਰ ਆ। ਅਸੀਂ ਪੰਡਿਤ ਜੀ ਨੂੰ ਪੁੱਛਦੇ ਹਾਂ ਇਸ ਮੰਦਿਰ ਦੇ ਇਤਿਹਾਸ ਬਾਰੇ। ਪੰਡਿਤ ਜੀ, ਮਾਂ ਦੇ ਦਰਬਾਰ ਦੇ ਵਿੱਚ ਪੱਚੀ ਸਾਲ ਹੋ ਚੁੱਕੇ ਨੇ ਮੇਲੇ ਲੱਗਦੇ ਪਏ ਨੇ, ਲਗਾਤਾਰ ਹਰ ਸਾਲ ਮੇਲਾ ਕਿਹੜਾ ਉਹ ਵੱਧਦਾ ਜਾ ਰਿਹਾ।
मेला बढ़ता ही जा रहा है, हम खुद ही नहीं समझ पा रहे। महारानी की इतनी अपार कृपा है कि जिसको कोई बयान नहीं कर सकते हैं। ये मेला हर वर्ष ही हजार, दो हजार, पाँच हजार लोग बढ़ते जा रहे हैं और आज तो ऐसा हो गया कि कम से कम लाखों की तादाद में लोग यहाँ पे आ रहे हैं। तो बहुत खुशी की बात है, अपने को तो बहुत मन प्रफुल्लित होता है कि महारानी का।
ਪਹਿਲੇ ਦੋ ਦਿਨ ਦਾ ਮੇਲਾ ਹੁੰਦਾ ਸੀ, ਹੁਣ ਤਿੰਨ ਦਿਨ ਦਾ ਸ਼ੁਰੂ ਕੀਤਾ, ਹੁਣ ਸੰਗਤ ਦੇ ਹਿਸਾਬ ਦੇ ਨਾਲ ਮੇਲਾ ਕਿਹੜਾ ਵੱਧਦਾ ਜਾ ਰਿਹਾ।
पहले दो दिन का मेला होता था, तो तीन दिन का मेला नहीं रह गया और मेला हो गया सीधे दस दिन का। दस दिन से यहाँ पे मेला ही चल रहा है। रोज ही लंगर हो रहा है, रोज ही सेवा हो रही है, रोज ही दुनिया आ रही है, इतनी इतनी जा रही है। कई लोग ऐसे जो मेले के पहले ही मत्था टेक रहे हैं, हजारों लोग ऐसे ही मत्था टेक रहे हैं। तो बहुत अपार कृपा है माता की, इसका कोई बखान नहीं कर सकते। तो महारानी आप ही सारी दुनिया को इकट्ठा करी जा रही है बस।
ਤੁਸੀਂ ਦੇਖੋ, ਤਸਵੀਰਾਂ ਤੁਹਾਨੂੰ ਦਿਖਾ ਰਿਹਾ ਉਸ ਭਵਨ ਦੀਆਂ, ਇਹ ਜੋ ਮਾਂ ਦੇ ਦਰਬਾਰ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ। ਦੂਰੋਂ ਦੂਰੋਂ ਸੰਗਤਾਂ ਜਿਹੜੀਆਂ ਮਾਂ ਦੇ ਦਰਬਾਰ ਤੇ ਪਹੁੰਚਦੀਆਂ, ਮਾਂ ਦਾ ਆਸ਼ੀਰਵਾਦ ਲੈਣ ਲਈ ਪਹੁੰਚਦੀਆਂ। ਜੋ ਵੀ ਇਸ ਦੇ ਉੱਤੇ, ਜੋ ਇਸ ਦਰਬਾਰ ਦੇ ਵਿੱਚੋਂ ਮਾਂ ਲਈ ਜੋ ਵੀ ਮੰਗਦਾ, ਉਸ ਦੀ ਮਨੋਕਾਮਨਾ ਵੀ ਪੂਰੀ ਹੋ ਜਾਂਦੀ ਹੈ। ਦੂਰੋਂ ਦੇ ਜੈਕਾਰੇ ਲੱਗਦੇ ਪਏ ਨੇ।
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ,
ਅਗਲੇ ਵੀ ਬੋਲੋ, ਅਗਲੇ ਵੀ ਬੋਲੋ।
ਜੈ ਮਾਤਾ ਦੀ।
ਤੁਸੀਂ ਦੇਖਦੇ ਹੋ ਜੈ ਮਾਤਾ ਦੇ ਜੈਕਾਰੇ ਲੱਗਦੇ ਨ- ਅਹ ਦਰਬਾਰ ਦੇ ਵਿੱਚ ਸੰਗਤਾਂ ਕਿਹੜੀਆਂ ਦੂਰੋਂ ਦੂਰੋਂ ਆ ਕੇ ਮਾਂ ਦੇ ਦਰਬਾਰ ਦੇ ਵਿੱਚ ਆਸ਼ੀਰਵਾਦ ਲੈ ਰਹੇ ਆ। ਤੁਹਾਨੂੰ ਦੱਸ ਦਈਏ, ਇਹ ਭਗਵਾਨ ਬਾਲਮੀਕੀ ਚੌਂਕ, ਜੋਤੀ ਚੌਂਕ ਦੇ ਨਾਲ ਲੱਗਦੇ ਮਾਂ ਨੰਦੀ ਕਲੇਸ਼ਵਰ ਮੰਦਿਰ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਾਂ ਭਦਰਕਾਲੀ ਮੇਲਾ ਕਮੇਟੀ ਵੱਲੋਂ ਬੜੀ ਧੂਮਧਾਮ ਨਾਲ ਜੋ ਹੈ ਤਿੰਨ ਦਿਨ ਦਾ ਮੇਲਾ ਕਰਵਾਇਆ ਜਾਂਦਾ। ਪਹਿਲੇ ਦਿਨ ਮਾਂ ਦੀ ਜਾਗੋ ਕੱਢੀ ਜਾਂਦੀ ਹੈ, ਦੂਸਰੇ ਦਿਨ ਸ਼ੋਭਾ ਯਾਤਰਾ ਤੇ ਤੀਜੇ ਦਿਨ ਮਾਂ ਦਾ ਇਹ ਜੋ ਹੈ ਮੇਲਾ ਬੜੀ ਧੂਮਧਾਮ ਨਾਲ ਜਾਗਰਣ ਕੀਤਾ ਜਾਂਦਾ ਹੈ। ਦੂਰੋਂ ਦੂਰੋਂ ਕਲਾਕਾਰਾਂ ਨੇ ਮਾਂ ਦਾ ਆਸ਼ੀਰਵਾਦ ਲੈਣ ਲਈ ਇੱਥੇ ਪਹੁੰਚਦੇ ਨੇ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, Jagbani ਟੀਵੀ, ਜਲੰਧਰ।